ਸਤਨਾਮ, ਸਤਨਾਮ ਸ੍ਰੀ ਵਾਹਿਗੁਰੂ। ਸ਼ਲੋਕ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਸਤਿਗੁਰੇ ਨਮः। ਸ੍ਰੀ ਗੁਰਦੇਵ ਨਮः। ਹਰ ਸੋ ਹੀਰਾ ਛਾਡ ਕੈ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹੇਂਗੇ, ਸਤ ਭਾਖੈ ਰਵਿਦਾਸ। ਕਬੀਰ ਸੇਵਾ ਕੋ ਦੋਏ ਭਲੇ, ਇਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸੰਗ ਤੁਮਾਰੇ ਵਾਸਾ ਜੀ, ਤੁਮ ਚੰਦਨ ਹਮ ਰਿੰਡ ਬਾਪਰੇ। ਸੰਗ ਤੁਮਾਰੇ ਵਾਸਾ, ਹਮ ਰਿੰਡ ਬਾਪਰੇ।
ਤੁਮਾਰੇ ਵਾਸਾ ਜੀ, ਤੁਮ ਚੰਦਨ ਹਮ ਰਿੰਡ ਬਾਪਰੇ। ਸੰਗ ਤੁਮਾਰੇ ਵਾਸਾ ਜੀ, ਤੁਮ ਚੰਦਨ ਹਮ ਰਿੰਡ ਬਾਪਰੇ।
ਸੰਗ ਤੁਮਾਰੇ ਵਾਸਾ ਜੀ, ਤੁਮ ਚੰਦਨ ਹਮ ਰਿੰਡ ਬਾਪਰੇ। ਸੰਗ ਤੁਮਾਰੇ, ਤੁਮ ਚੰਦਨ ਹਮ ਰਿੰਡ ਬਾਪਰੇ।
ਸੰਗ ਤੁਮਾਰੇ ਵਾਸਾ ਜੀ, ਤੁਮ ਚੰਦਨ ਹਮ ਰਿੰਡ ਬਾਪਰੇ। ਸੰਗ ਤੁਮਾਰੇ ਵਾਸਾ ਜੀ, ਤੁਮ ਚੰਦਨ ਹਮ ਰਿੰਡ ਬਾਪਰੇ।
ਤੁਮ ਚੰਦਨ ਹਮ ਰਿੰਡ ਬਾਪਰੇ, ਤੁਮ ਚੰਦਨ ਹਮ ਰਿੰਡ ਬਾਪਰੇ। ਤੁਮ ਚੰਦਨ
ਹਮ ਰਿੰਡ ਬਾਪਰੇ, ਤੁਮ ਚੰਦਨ ਹਮ ਰਿੰਡ ਬਾਪਰੇ।
ਤੁਮ ਚੰਦਨ ਹਮ ਰਿੰਡ ਬਾਪਰੇ, ਤੁਮ ਚੰਦਨ ਹਮ ਰਿੰਡ ਬਾਪਰੇ।
ਤੁਮ ਚੰਦਨ ਹਮ ਰਿੰਡ ਬਾਪਰੇ, ਤੁਮ ਚੰਦਨ ਹਮ ਰਿੰਡ ਬਾਪਰੇ।
ਸੰਗ ਤੁਮਾਰੇ ਵਾਸਾ ਜੀ, ਤੁਮ ਚੰਦਨ ਹਮ ਰਿੰਡ ਬਾਪਰੇ। ਸੰਗ ਤੁਮਾਰੇ ਵਾਸਾ, ਤੁਮ ਚੰਦਨ ਹਮ ਰਿੰਡ ਬਾਪਰੇ।
ਸੰਗ ਤੁਮਾਰੇ ਬਾਸਾ ਜੀ, ਤੁਮ ਚੰਦਨ ਹਮ ਰਿੰਡ ਬਾਪਰੇ। ਸੰਗ ਤੁਮਾਰੇ ਬਾਸਾ ਜੀ, ਤੁਮ ਚੰਦਨ ਹਮ ਰਿੰਡ ਬਾਪਰੇ।
ਤੁਮ ਚੰਦਨ ਹਮਾਰੇ ਵਾਪਰੇ, ਸੰਗ
ਸੰਗ ਤੁਮਾਰੇ ਬਾਸਾ।
ਨੀਚ ਹਮ ਤੇ ਊਚ ਪਏ ਹੈ, ਗੰਧ ਸੁਗੰਧ ਨਵਾਸਾ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ।
ਏੜਿਓ ਢਾਕ ਪਲਾਸ,
ਕੋਈ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ।
ਹੋਏ ਰਹੇ ਬਸੇ ਜੋ ਚੰਦਨ ਪਾਸ।
ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ, ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ।
ਦਿਨ ਬੜ ਭਾਗੀ ਆਇਆ, ਦਿਨ ਬੜ ਭਾਗੀ ਆਇਆ, ਦਿਨ ਬੜ ਭਾਗੀ ਆਇਆ, ਦਿਨ ਬੜ ਭਾਗੀ ਆਇਆ,
ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ, ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ।
ਦਿਨ ਬੜ ਭਾਗੀ ਆਇਆ, ਅੱਜ ਦਿਨ ਬੜ ਭਾਗੀ ਆਇਆ, ਦਿਨ ਬੜ ਭਾਗੀ ਆਇਆ, ਅੱਜ ਦਿਨ ਬੜ ਭਾਗੀ ਆਇਆ।
ਆਗਮਨ ਪੁਰਬ ਮਨਾਇਆ, ਮਿਲ ਆਗਮਨ ਪੁਰਬ ਮਨਾਇਆ, ਆਗਮਨ ਪੁਰਬ ਮਨਾਇਆ, ਆਪਾਂ ਆਗਮਨ ਪੁਰਬ ਮਨਾਇਆ।
ਮਿਲ ਆਗਮਨ ਪੁਰਬ ਮਨਾਇਆ, ਮਿਲ ਆਗਮਨ ਪੁਰਬ ਮਨਾਇਆ, ਮਿਲ ਆਗਮਨ ਪੁਰਬ ਮਨਾਇਆ, ਮਿਲ ਆਗਮਨ ਪੁਰਬ ਮਨਾਇਆ,
ਆਗਮਨ ਪੁਰਬ ਮਨਾਇਆ, ਆਗਮਨ ਪੁਰਬ ਮਨਾਇਆ, ਰਲ ਮਿਲ ਆਗਮਨ ਪੁਰਬ ਮਨਾਇਆ, ਆਗਮਨ ਪੁਰਬ ਮਨਾਇਆ।
ਆਗਮਨ ਪੁਰਬ ਮਨਾਇਆ, ਮਿਲ ਆਗਮਨ ਪੁਰਬ ਮਨਾਇਆ, ਆਗਮਨ ਪੁਰਬ ਮਨਾਇਆ, ਆਗਮਨ ਪੁਰਬ ਮਨਾਇਆ।
ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ।
ਦਿਨ ਬੜ ਭਾਗੀ ਆਇਆ, ਅੱਜ ਦਿਨ ਬੜ ਭਾਗੀ ਆਇਆ, ਦਿਨ ਬੜ ਭਾਗੀ ਆਇਆ, ਅੱਜ ਦਿਨ ਬੜ ਭਾਗੀ ਆਇਆ।
ਆਓ ਸਾਧ ਸੰਗਤ ਜੀ, ਅੱਜ ਦਾ ਦਿਨ ਬਹੁਤ ਵੱਡੇ ਭਾਗਾਂ ਵਾਲਾ ਹੈ। ਗੁਰਬਾਣੀ ਵਿੱਚੋਂ ਬੇਅੰਤ ਪ੍ਰਮਾਣ ਵਿਚਾਰ ਲਏ ਜਾ ਸਕਦੇ ਨੇ। ਪਾਤਸ਼ਾਹ ਜੀ ਕਹਿੰਦੇ, ਵਡਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਜਿਹੜੇ ਪਰਮੇਸ਼ਰ ਪਰਮਾਤਮਾ ਜੀ ਦੇ ਗੁਣਾਂ ਦਾ ਗਾਇਨ ਕਰਦੇ ਨੇ, ਉਹ ਵੀ ਵੱਡੇ ਭਾਗਾਂ ਵਾਲੇ ਹਨ। ਅੱਜ ਜਿਨ੍ਹਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, 108 ਸੰਤ ਬਾਬਾ ਗੋਬਿੰਦ ਦਾਸ ਮਹਾਰਾਜ, ਇਹ ਸੰਪਰਦਾ ਦੇ ਬਾਨੀ ਰਵਿਦਾਸ ਮਹਾਰਾਜ ਜੀ ਦੀ ਫੁਲਵਾੜੀ ਦੇ ਸੁਗੰਧਿਤ ਫੁੱਲ ਸੁਗੰਧੀ ਦੇਣ ਵਾਲੇ, ਜਿਨ੍ਹਾਂ ਨੇ ਗੁਰਬਾਣੀ ਕੀਰਤਨ ਦੁਆਰਾ, ਗੁਰ ਉਪਦੇਸ਼ ਦੁਆਰਾ ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਮਹਾਰਾਜ ਜੀ ਦੇ ਨਾਲ ਜੋੜਨਾ ਕੀਤਾ। ਉਹਨਾਂ ਤੋਂ ਵਰੋਸਾਏ ਹੋਏ ਮਹਾਂਪੁਰਖ 108 ਸੰਤ ਬਾਬਾ ਚਮਨ ਦਾਸ ਮਹਾਰਾਜ ਜੀ, ਉਹਨਾਂ ਦਾ ਆਪਾਂ ਸਾਰੇ ਰਲ ਮਿਲ ਕੇ ਡੇਰੇ ਦੇ ਸੰਚਾਲਕ ਸਤਿਕਾਰਯੋਗ 108 ਸ੍ਰੀਮਾਨ ਸੰਤ ਬਾਬਾ ਦੇਸ ਰਾਜ ਮਹਾਰਾਜ ਜੀ, ਜਿਹੜੇ ਹਰ ਸਾਲ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਮਿਲ ਕਰਕੇ ਸਾਰੀਆਂ ਸੰਗਤਾਂ ਨੂੰ ਇਸ ਸੁਭਾਗੇ ਦਿਨ ਦੇ ਬਹਾਨੇ ਗੁਰੂ ਚਰਨਾਂ ਦੇ ਨਾਲ ਜੋੜਦੇ ਹਨ। ਕਿਉਂਕਿ ਸਾਧ ਸੰਗਤ ਜੀ, ਜਿਹੜੇ ਮਹਾਂਪੁਰਖ ਹੁੰਦੇ ਨੇ, ਰਾਤ ਵੀ ਵਿਚਾਰ ਕੀਤੀ ਸੀ, ਭਾਵੇਂ ਉਹਨਾਂ ਨੂੰ ਕੋਈ ਵੀ ਕਰਮ ਧਰਮ ਨਹੀਂ ਕਰਨਾ ਬਣਦਾ, ਉਹ ਤਾਂ ਪੂਰਨ ਪੁਰਖ ਹੁੰਦੇ ਹਨ, ਪਰ ਫੇਰ ਵੀ ਆਪਾਂ ਨੂੰ ਉਪਦੇਸ਼ ਦੇਣ ਵਾਸਤੇ, ਪ੍ਰੇਰਨਾ ਦੇਣ ਵਾਸਤੇ ਉਹਨਾਂ ਦਾ ਜੀਵਨ ਪ੍ਰੇਰਨਾ ਸਰੋਤ ਹੁੰਦਾ ਹੈ। ਇਸ ਵਾਸਤੇ ਇਹ ਵੱਡੇ ਪਰਉਪਕਾਰ ਕੀਤੇ ਜਾਂਦੇ ਹਨ, ਭਾਵੇਂ ਬਰਸੀ ਦੇ ਸੰਬੰਧ ਵਿੱਚ ਹੋਵੇ, ਭਾਵੇਂ ਜਨਮ ਦਿਹਾੜੇ ਦੇ ਸੰਬੰਧ ਵਿੱਚ ਹੋਵੇ, ਭਾਵੇਂ ਸਤਿਗੁਰਾਂ ਦੇ ਗੁਰਪੁਰਬ ਹੋਣ, ਸ਼ਹੀਦੀ ਗੁਰਪੁਰਬ ਹੋਣ, ਇਹਨਾਂ ਦੁਆਰਾ ਸਿੱਖ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ। ਗੁਰਬਾਣੀ ਗਾਇਨ ਕੀਤੀ ਜਾਂਦੀ ਹੈ, ਕਥਾ ਵਿਚਾਰਾਂ ਕੀਤੀਆਂ ਜਾਂਦੀਆਂ ਹਨ। ਸੋ ਤਾਂ ਤੇ ਸਾਧ ਸੰਗਤ ਜੀ, ਜਿਹੜੇ ਪੂਰਨ ਮਹਾਂਪੁਰਖ ਨੇ, ਉਹਨਾਂ ਨੂੰ ਪਰਮੇਸ਼ਰ ਪਰਮਾਤਮਾ ਆਪ ਸੰਸਾਰ ਤੇ ਡਿਊਟੀ ਲਗਾ ਕਰਕੇ ਭੇਜਦਾ ਹੈ। ਦੇਖੋ, ਆਪ ਜੀ ਰੰਧਾਵਾ ਜੀ ਪਾਸੋਂ ਸਰਵਣ ਕਰ ਰਹੇ ਸੀ, ਸੰਗਤਾਂ ਨੂੰ ਪਤਾ ਹੈ ਕਿ ਮਹਾਂਪੁਰਖਾਂ ਦਾ ਜਨਮ ਨਗਰ ਪਿੰਡ ਭੂੰਗਰਨੀ, ਕਿੱਥੇ ਸਾਧ ਸੰਗਤ ਜੀ ਉਹਨਾਂ ਨੇ ਜਨਮ ਲਿਆ, ਫਿਰ ਕਿੱਥੇ ਆ ਕੇ ਸੰਗਤਾਂ ਨੂੰ ਤਾਰਨਾ ਕੀਤਾ ਔਰ ਕਿੱਥੋਂ ਆ ਕੇ ਉਹ ਪੂਰਨ ਮਹਾਂਪੁਰਖਾਂ ਦੀ ਸੰਗਤ ਕਰਕੇ ਉਹਨਾਂ ਦਾ ਰੂਪ ਹੋ ਗਏ।
ਕਿਉਂਕਿ ਪਾਤਸ਼ਾਹ ਜੀ ਦਾ ਫਰਮਾਨ, ਕਬੀਰ ਭਗਤ ਮਹਾਰਾਜ ਜੀ ਦਾ ਬਚਨ ਆਪ ਜੀ ਦੇ ਨਾਲ ਸਾਂਝਾ ਹੋਇਆ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼ਬਦ ਵੀ ਗਾਇਨ ਕੀਤਾ ਗਿਆ, ਤੁਮ ਚੰਦਨ ਹਮ ਅਰਿੰਡ ਬਾਪਰੇ। ਨਿਮਰਤਾ ਦੇ ਬਚਨ, ਬੇਨਤੀ ਦੇ ਬਚਨ ਸਤਿਗੁਰੂ ਰਵਿਦਾਸ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਕਰ ਰਹੇ ਹਨ। ਤੁਮ ਚੰਦਨ ਹਮ ਅਰਿੰਡ ਬਾਪਰੇ, ਸੰਗ ਤੁਮਾਰੇ ਵਾਸਾ, ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਅਵਗੁਣ ਤੁਮ ਪਰਉਪਕਾਰੀ। ਹੇ ਪਾਤਸ਼ਾਹ, ਇਹ ਸਾਰੇ ਗੁਰੂ ਸਾਹਿਬਾਨ ਨੇ ਸਾਧ ਸੰਗਤ ਜੀ ਆਪਣੇ ਆਪ ਨੂੰ ਨਿਰਮਾਣਤਾ ਵਿੱਚ ਰੱਖਿਆ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਇੱਥੋਂ ਤੱਕ ਬਚਨ ਕਰ ਦਿੱਤੇ ਨੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਪੰਚਮ ਪਾਤਸ਼ਾਹ ਮਹਾਰਾਜ ਨੇ ਵੀ ਬੇਨਤੀ ਦੇ ਬਚਨ ਆਪਾਂ ਨੂੰ ਕਰਨੇ ਸਿਖਾਏ ਨੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜਿਹੜੇ ਹੁਕਮ ਨੂੰ ਮੰਨ ਲੈਂਦੇ ਨੇ, ਹੁਕਮ ਨੂੰ ਕਮਾ ਲੈਂਦੇ ਨੇ। ਚੌਥੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਬਚਨ ਗੁਰੂ ਜੋ ਪੂਰਾ ਕਹਿਓ, ਮੈਂ ਛੀਂਕ ਗਾਂਠਰੀ ਵਾਧਾ। ਗਾਂਠਰੀ ਵਾਧਾ ਤੋਂ ਭਾਵ ਹੈ ਕਿ ਉਸ ਬਚਨ ਨੂੰ ਕਮਾ ਲਿਆ। ਇਹ ਬਚਨ ਵੀ ਪੂਰਨ ਮਹਾਂਪੁਰਖਾਂ ਦੇ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੇ ਨੇ। ਬਚਨ ਸਾਧ ਸੁਖ ਪੰਥਾ, ਸੁਖਾਂ ਦਾ ਰਾਹ ਦੱਸਦਾ ਹੈ ਸਾਧੂਆਂ ਦਾ ਬਚਨ। ਪਾਤਸ਼ਾਹ ਜੀ ਕਹਿੰਦੇ, ਪ੍ਰਥਾਏ ਸਾਖੀ ਮਹਾਂਪੁਰਖ ਬੋਲੇ, ਹੋਰ ਸਾਂਝੀ ਸਗਲ ਜਹਾਨੈ। ਬਚਨ ਸਾਧ ਸੁਖ ਪੰਥਾ, ਲਹੰਥਾ ਵੱਡ ਕਰਮਣੈ। ਮਿਲਦਾ ਕਿਹਨਾਂ ਨੂੰ ਹੈ? ਜਿਹੜੇ ਵੱਡੇ ਕਰਮਾਂ ਵਾਲੇ ਹਨ, ਸ਼ੁਭ ਭਾਗਾਂ ਵਾਲੇ ਹਨ, ਵਡਭਾਗੇ ਹਨ, ਉਹਨਾਂ ਨੂੰ ਫਿਰ ਪ੍ਰਾਪਤ ਹੁੰਦਾ। ਫਿਰ ਉਹ ਪ੍ਰਾਪਤ ਕਰਕੇ ਬਚਨ ਨੂੰ ਕਮਾ ਲੈਂਦੇ ਨੇ। ਕਿਹਨਾਂ ਦਾ ਬਚਨ? ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਆਪ ਸੰਸਾਰ ਤੇ ਭੇਜਦਾ ਹੈ। ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ, ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ, ਭੇਜੇ ਕਰਤਾਰ ਨੇ ਆਪ ਨੀ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨੀ ਆਉਂਦੇ ਸਾਧੂ। ਭੇਜੇ ਕਰਤਾਰ ਨੇ ਆਪ ਨੀ ਆਉਂਦੇ ਸਾਧੂ।
ਆਪ ਨੀ ਆਉਂਦੇ ਸਾਧੂ, ਆਪ ਨੀ ਆਉਂਦੇ, ਆਪ ਨੀ ਆਉਂਦੇ ਸਾਧੂ, ਆਪ ਨੀ ਆਉਂਦੇ ਸਾਧੂ।
ਆਪ ਨੀ ਆਉਂਦੇ ਸਾਧੂ, ਆਪ ਨੀ ਆਉਂਦੇ ਸਾਧੂ, ਆਪ ਨੀ ਆਉਂਦੇ ਸਾਧੂ, ਆਪ ਨੀ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨੀ ਆਉਂਦੇ, ਭੇਜੇ ਕਰਤਾਰ ਨੇ ਆਪ ਨੀ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨੀ ਆਉਂਦੇ ਸਾਧੂ। ਭੇਜੇ ਕਰਤਾਰ ਨੇ ਆਪ ਨੀ ਆਉਂਦੇ ਸਾਧੂ।
ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ।
ਭਵਜਲ ਤਾਰਨਹਾਰ।
ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ, ਨਾਨਕ ਭਰਮ ਪੈ ਮਿਟ ਗਏ ਰਮਨ ਰਾਮ ਭਰਪੂਰ। ਦਾਸ ਤੋਂ ਪਹਿਲਾਂ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਰਾਹੋਂ ਵਾਲੇ, ਉਹਨਾਂ ਨੇ ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਸ਼ਬਦ ਗਾਇਨ ਕੀਤਾ ਸੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰਨਾਮਾ, ਪ੍ਰਵਾਨ ਗਣੀ ਸੀ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ। ਜਿਹੜੇ ਇਹੋ ਜਿਹੇ ਪਰਮੇਸ਼ਰ ਦੇ ਪਿਆਰੇ ਸਤਿਪੁਰਖ ਹੁੰਦੇ ਨੇ, ਸਤਿਗੁਰੂ ਜੀ ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰੇ ਜਾਂਦੇ ਹਾਂ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਬਟ ਲਾਵਾਂ, ਚਰਨ ਧੂੜ ਮੁਖ ਲਾਈ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਇੱਥੇ ਸ਼ੰਕਾਵਾਦੀ ਸ਼ੰਕਾ ਕਰਦੇ ਨੇ ਕਿ ਜਨਮ ਤਾਂ ਸਾਧੂ ਵੀ ਲੈਂਦੇ ਨੇ ਸਰੀਰ ਧਾਰਨ ਕਰਕੇ, ਸਰੀਰ ਛੱਡ ਕੇ ਵੀ ਜਾਂਦੇ ਹਨ, ਇਸ ਤਰ੍ਹਾਂ ਕਿਉਂ ਕਿਹਾ ਜਾਂਦਾ ਹੈ? ਇਹ ਸਾਧ ਸੰਗਤ ਜੀ ਇਉਂ ਕਿਹਾ ਜਾਂਦਾ ਹੈ, ਸਾਧੂ ਕਰਮਾਂ ਕਰਕੇ ਨਹੀਂ ਸੰਸਾਰ ਤੇ ਆਉਂਦੇ ਹਨ। ਸਾਧੂਆਂ ਨੂੰ ਪਰਮੇਸ਼ਰ ਪਰਮਾਤਮਾ ਆਪ ਸੰਸਾਰ ਤੇ ਭੇਜਦਾ ਹੈ। ਆਪਾਂ ਜਿਤਨੇ ਜੀਵ ਹਾਂ ਸਾਰੇ ਕਰਮਾਂ ਦੇ ਬੱਧੇ ਸੰਸਾਰ ਤੇ ਆਉਂਦੇ ਹਾਂ। ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ, ਗੁਰਬਾਣੀ ਵਿੱਚੋਂ ਇਹ ਸਾਰੇ ਉਪਦੇਸ਼ ਗਿਆਨ ਪ੍ਰਾਪਤ ਹੁੰਦੇ ਹਨ। ਪਾਤਸ਼ਾਹ ਜੀ ਕਹਿੰਦੇ ਇਹ ਜੀਉ ਕਰਮ ਬੰਧ ਹੋਈ, ਆਪਾਂ ਸਾਰੇ ਕਰਮਾਂ ਦੇ ਬੱਧੇ ਸੰਸਾਰ ਤੇ ਆਉਂਦੇ ਹਾਂ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਸਤਿਗੁਰੂ ਰਵਿਦਾਸ ਮਹਾਰਾਜ ਵੀ ਬਚਨ ਕਰਦੇ ਨੇ ਸ਼ਬਦ ਦੇ ਅੰਦਰ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਬੇਅੰਤ ਪ੍ਰਮਾਣ ਗੁਰਬਾਣੀ ਦੇ ਅੰਦਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਪਰਉਪਕਾਰ ਕਰਨ ਵਾਸਤੇ ਸੰਸਾਰ ਤੇ ਆਉਂਦੇ ਹਨ। ਉਹਨਾਂ ਦਾ ਜਨਮ ਮਰਨ ਉਹਨਾਂ ਦੇ ਕਰਮਾਂ ਅਨੁਸਾਰ ਕੁਝ ਨਹੀਂ ਹੁੰਦਾ ਹੈ। ਉਹ ਪਰਮੇਸ਼ਰ ਦੇ ਹੁਕਮ ਅਨੁਸਾਰ ਸੰਸਾਰ ਨੂੰ ਨਿਰੰਕਾਰ ਦੇ ਨਾਲ ਜੋੜਨ ਵਾਸਤੇ ਆਉਂਦੇ ਨੇ। ਗੁਰਬਾਣੀ ਦਾ ਉਪਦੇਸ਼ ਦੇ ਕੇ, ਗਿਆਨ ਦੇ ਕੇ, ਪ੍ਰੇਰਨਾ ਦੇ ਕੇ ਉਹਨਾਂ ਦੇ ਜੀਵਨ ਸਫਲ ਕਰ ਦਿੰਦੇ ਨੇ। ਪਾਤਸ਼ਾਹ ਕਹਿੰਦੇ, ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਸਾਧੂ ਮਿਲਾਉਂਦੇ ਰੱਬ ਨੂੰ। ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਸਾਧੂ ਮਿਲਾਉਂਦੇ ਰੱਬ ਨੂੰ।
ਦਾਨ ਦੇ ਕੇ
ਭਗਤੀ ਕਰਾਉਂਦੇ ਨੇ,
ਸਾਧੂ ਮਿਲਾਉਂਦੇ ਰੱਬ ਨੂੰ। ਜੀ ਦਾਨ
ਦੇ ਕੇ ਭਗਤੀ ਕਰਾਉਂਦੇ ਨੇ,
ਸਾਧੂ ਮਿਲਾਉਂਦੇ ਰੱਬ ਨੂੰ।
ਪਿਆਰੇ ਜੀ ਸਾਧੂ ਮਿਲਾਉਂਦੇ ਰੱਬ ਨੂੰ, ਪਿਆਰੇ ਜੀ ਸਾਧੂ ਮਿਲਾਉਂਦੇ ਰੱਬ ਨੂੰ।
ਪਿਆਰੇ ਜੀ ਸਾਧੂ ਮਿਲਾਉਂਦੇ ਰੱਬ ਨੂੰ, ਪਿਆਰੇ ਜੀ
ਸਾਧੂ ਮਿਲਾਉਂਦੇ ਰੱਬ ਨੂੰ।
ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਸਾਧੂ ਮਿਲਾਉਂਦੇ ਰੱਬ ਨੂੰ। ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਸਾਧੂ ਮਿਲਾਉਂਦੇ ਰੱਬ ਨੂੰ।
ਦਾਨ
ਦੇ ਕੇ ਭਗਤੀ ਕਰਾਉਂਦੇ ਨੇ,
ਸਾਧੂ ਮਿਲਾਉਂਦੇ ਰੱਬ ਨੂੰ।
ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ,
ਸਾਧੂ ਮਿਲਾਉਂਦੇ ਰੱਬ ਨੂੰ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਹਰ ਸਿਉ ਲੈਣ ਮਿਲਾਏ।
ਲਾਇਨ
ਇਹ ਸਾਧੂਆਂ ਦਾ ਕਰਮ ਹੁੰਦਾ ਹੈ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਐਸੇ ਜਨ ਬਿਰਲੇ ਸੰਸਾਰੇ। ਇਹੋ ਜਿਹੇ ਜਨ ਪੂਰਨ ਮਹਾਂਪੁਰਖ ਜਿਨ੍ਹਾਂ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਆਪਾਂ ਮਿਲ ਕਰਕੇ ਸਾਰੇ ਮਨਾ ਰਹੇ ਹਾਂ, ਇਹੋ ਜਿਹੇ ਪੂਰਨ ਪੁਰਖ ਬਿਰਲੇ ਹੁੰਦੇ ਹਨ। ਐਸੇ ਜਨ ਬਿਰਲੇ ਸੰਸਾਰੇ, ਉਹ ਕਰਦੇ ਕੀ ਨੇ? ਗੁਰ ਸ਼ਬਦ ਵਿਚਾਰੇ ਰਹੇ ਨਿਰਾਰੇ। ਗੁਰ ਸ਼ਬਦ ਦੀ ਵਿਚਾਰ ਕਰਦੇ ਨੇ ਅਤੇ ਸੰਸਾਰ ਦੇ ਨਾਲੋਂ ਨਿਆਰੇ ਰਹਿੰਦੇ ਹਨ। ਕਬੀਰ ਸਾਹਿਬ ਮਹਾਰਾਜ ਵੀ ਫਰਮਾਨ ਕਰਦੇ ਨੇ, ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ। ਇੱਥੇ ਪਾਤਸ਼ਾਹ ਜੀ ਕਹਿੰਦੇ, ਗੁਰ ਸ਼ਬਦ ਵਿਚਾਰੇ ਰਹੇ ਨਿਰਾਰੇ, ਆਪ ਤਰਹਿ ਸੰਗਤ ਕੁਲ ਤਾਰਹਿ। ਆਪ ਤਾਂ ਤਰੇ ਹੀ ਹੁੰਦੇ ਹਨ ਉਹ, ਜਿਹੜੇ ਉਹਨਾਂ ਦੀ ਸੰਗਤ ਕਰਦੇ ਨੇ ਸਾਧ ਸੰਗਤ ਜੀ, ਉਹਨਾਂ ਨੂੰ ਵੀ ਤਾਰ ਦਿੰਦੇ ਹਨ। ਆਪ ਤਰੇ ਸਗਲੇ ਕੁਲ ਤਾਰੇ। ਫਿਰ ਪਾਤਸ਼ਾਹ ਜੀ ਕਹਿੰਦੇ, ਤਿਨ ਸਫਲ ਜਨਮ ਜਗ ਆਇਆ। ਉਹਨਾਂ ਦਾ ਆਉਣਾ ਹੀ ਸੰਸਾਰ ਤੇ ਸਫਲ ਹੁੰਦਾ ਹੈ ਜਗਤ ਦੇ ਉੱਤੇ, ਕਿਉਂਕਿ ਆ ਕਰਕੇ ਉਹ ਸੰਸਾਰ ਨੂੰ ਨਿਰੰਕਾਰ ਦੇ ਨਾਲ ਜੋੜ ਦਿੰਦੇ ਹਨ। ਸੰਸਾਰ ਦੀਆਂ ਕੁਰੀਤੀਆਂ ਨੂੰ ਸਿੱਧੇ ਰਾਹ ਪਾ ਦਿੰਦੇ ਨੇ ਮਨ੍ਹਾ ਕਰਕੇ। ਜਿਸ ਤਰ੍ਹਾਂ ਆਪ ਜੀ ਨੇ ਪਹਿਲਾਂ ਸਰਵਣ ਕੀਤਾ ਸੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਚੋਰ ਨੂੰ ਆਖਿਆ ਕਿ ਭਾਈ ਸੱਚ ਬੋਲਣਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਭੂਮੀਏ ਚੋਰ ਨੂੰ ਤਿੰਨ ਵਚਨ ਦਿੱਤੇ ਸਨ। ਜਦੋਂ ਉਹ ਬਚਨ ਕਮਾਏ ਤਾਂ ਸਾਧ ਸੰਗਤ ਜੀ ਉਹਦਾ ਜੀਵਨ ਬਦਲ ਗਿਆ। 108 ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਨਾਮ ਬਾਣੀ ਦਾ ਸਿੱਖ ਸੰਗਤਾਂ ਨੂੰ ਉਪਦੇਸ਼ ਦਿੰਦੇ ਹਨ। ਗੁਰਬਾਣੀ ਗਾਇਨ ਕਰਕੇ ਸਰਵਣ ਕਰਾਉਂਦੇ ਨੇ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਵੀ ਜਦੋਂ ਅੰਮ੍ਰਿਤ ਪਾਨ ਕਰਾਇਆ, 80,000 ਦੇ ਇਕੱਠ ਵਿੱਚੋਂ ਸਾਰੀਆਂ ਸੰਗਤਾਂ ਜਾਣਦੇ ਹੋ, ਪੰਜ ਨਿੱਤਰੇ ਸਨ ਸਾਧ ਸੰਗਤ ਜੀ। ਉਹ ਪੰਜਾਂ ਨੂੰ ਫਿਰ ਖਿਤਾਬ ਕੀ ਮਿਲਿਆ? ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਇਹ ਮੇਰੇ ਪੰਜ ਪਿਆਰੇ ਹਨ। ਬਚਨ ਕੀਤੇ ਵਰ ਦਿੱਤੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਬੇਅੰਤ ਪ੍ਰਮਾਣ ਨੇ ਸਾਧ ਸੰਗਤ ਜੀ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਜਾਤ ਪਾਤ ਖਤਮ ਕਰ ਦਿੱਤੀ। ਇੱਕ ਪਿਆਲੇ ਦੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾਇਆ, ਇੱਕ ਵਾਟੇ ਦੇ ਅੰਦਰ ਖੰਡੇ ਵਾਟੇ ਦਾ ਅੰਮ੍ਰਿਤ ਸਾਰਿਆਂ ਨੂੰ ਇੱਕ ਛਕਾਇਆ, ਕਿਉਂਕਿ ਭਾਈ ਸਾਰੇ ਊਚ ਨੀਚ ਖਤਮ ਕਰਕੇ ਇੱਕ ਗੁਰੂ ਦੇ ਬਣ ਜਾਵੋ ਜੇ ਤੁਸੀਂ ਲਾਹੇ ਪ੍ਰਾਪਤ ਕਰਨੇ ਨੇ। ਭਾਵੇਂ ਕਿ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ, ਕਬੀਰ ਮਹਾਰਾਜ ਜੀ, ਆਪਾਂ ਉਹਨਾਂ ਦੀ ਬਾਣੀ ਪੜ੍ਹੀਏ, ਉਪਦੇਸ਼ ਮਿਲਦਾ ਹੈ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਆਨ ਬਾਟ ਕਾਹੇ ਨਹੀਂ ਆਇਆ। ਕਿਤਨੇ ਸ਼ਬਦਾਂ ਦੇ ਨਾਲ ਸ਼ਬਦਾਂ ਦੇ ਬਾਣ ਮਾਰ ਕੇ ਸੇਧ ਦਿੱਤੀ ਸੰਸਾਰੀ ਲੋਕਾਂ ਨੂੰ। ਸਤਿਗੁਰੂ ਰਵਿਦਾਸ ਮਹਾਰਾਜ ਨੇ ਵੀ ਅਨੇਕਾਂ ਬਚਨ 40 ਸ਼ਬਦ ਉਹਨਾਂ ਦੇ ਵਿਚਾਰ ਕੇ ਪੜ੍ਹੀਏ, ਕਿਤਨਾ ਉਪਦੇਸ਼ ਪ੍ਰਾਪਤ ਹੁੰਦਾ ਹੈ। ਸੋ ਤਾਤੇ ਸਾਧ ਸੰਗਤ ਜੀ ਆਪਾਂ ਨੂੰ ਇੱਕ ਕੀਤਾ ਹੈ। ਮਾਨਸ ਕੀ ਜਾਤ ਸਭੈ ਏਕੈ ਹੀ ਪਹਿਚਾਨਵੋ। ਜਿਸ ਤਰ੍ਹਾਂ ਸਰਕਾਰਾਂ ਹੁੰਦੀਆਂ ਨੇ, ਸਰਕਾਰਾਂ ਅੱਗੇ ਅਫਸਰ ਲਾਉਂਦੀਆਂ ਨੇ, ਵੱਡੇ ਛੋਟੇ ਅਫਸਰ ਲੱਗ ਜਾਂਦੇ ਨੇ, ਡਿਊਟੀਆਂ ਲੱਗ ਜਾਂਦੀਆਂ ਨੇ। ਜਿਹੜੇ ਅਫੀਸਰ ਇਮਾਨਦਾਰੀ ਦੇ ਨਾਲ ਡਿਊਟੀ ਨਿਭਾਉਂਦੇ ਨੇ ਉਹਨਾਂ ਨੂੰ ਤਰੱਕੀਆਂ ਮਿਲ ਜਾਂਦੀਆਂ ਨੇ। ਜਿਹੜੇ ਇਮਾਨਦਾਰੀ ਨਹੀਂ ਕਰਦੇ ਉਹਨਾਂ ਨੂੰ ਲਾਹਿਆ ਜਾਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਇਹ ਪਰਮੇਸ਼ਰ ਦੇ ਪਿਆਰੇ ਡਿਊਟੀਆਂ ਲੈ ਕੇ ਸੰਸਾਰ 'ਤੇ ਆਉਂਦੇ ਹਨ। ਉਹਨਾਂ ਦੀ ਸੋਭਾ ਵਡਿਆਈ ਦਿਨੋਂ ਦਿਨ ਚੜ੍ਹਦੀ ਜਾਂਦੀ ਹੈ। ਦਿਨ ਦਿਨ ਚੜ੍ਹੈ ਸਵਾਇਆ ਨਾਨਕ ਹੋਤ ਨਾ ਘਾਟ, ਉਹ ਕਦੇ ਘਾਟ ਨਹੀਂ ਹੁੰਦੀ ਹੈ। ਸੋ 108 ਸ੍ਰੀਮਾਨ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਇਹ ਪੜ੍ਹਿਆ ਕਰਦੇ, ਕਿਸੇ ਪ੍ਰੇਮੀ ਨੇ ਦੱਸਿਆ ਸੀ, ਕਹਿੰਦੇ ਤੁਹਾਡੇ ਯਾਦ ਹੈ ਸ਼ਬਦ? ਮੈਂ ਕਿਹਾ ਹਾਂ ਗੁਰੂ ਜੀ ਦੀ ਕਿਰਪਾ। ਕਹਿੰਦੇ ਪੜ੍ਹ ਕੇ ਜ਼ਰੂਰ ਸੁਣਾਇਓ। ਆਓ ਸਮਾਂ ਵੀ ਹੋ ਚੁੱਕਾ, ਪਿਆਰ ਨਾਲ ਪੜ੍ਹੀਏ ਤੇ ਫਿਰ ਖਿਮਾ ਮੰਗੀਏ। ਵੱਡੇ ਵੱਡੇ ਵਿਦਵਾਨ ਸਾਧੂ ਸੰਪਰਦਾਇ ਰਵਿਦਾਸ ਮਹਾਰਾਜ ਜੀ ਦੇ ਸੁਸਾਇਟੀ ਦੇ ਸਾਰੇ ਪਹੁੰਚੇ ਹੋਏ ਹਨ। ਸਾਧ ਸੰਗਤ ਜੀ, ਦਾਸ ਤਾਂ ਅਨਪੜ੍ਹ ਹੈ, ਇਹ ਗੁਰੂ ਤੇ ਗੁਰੂ ਦੀ ਸੰਗਤ ਦੀ ਕਿਰਪਾ ਦੁਆਰਾ ਸੰਗਤ ਦੀ ਹਾਜ਼ਰੀ ਭਰੀ ਜਾਂਦੀ ਹੈ। 108 ਸ੍ਰੀਮਾਨ ਸੰਤ ਬਾਬਾ ਪਿਆਰਾ ਸਿੰਘ ਜੀ ਥਰੀਕੇ ਵਾਲੇ, ਸ੍ਰੀਮਾਨ ਸੰਤ ਬਾਬਾ ਰਿਖੀ ਦਾਸ ਮਹਾਰਾਜ ਜੀ ਥਰੀਕੇ ਵਾਲੇ, ਜਿਨ੍ਹਾਂ ਦਾ ਬੇਅੰਤ ਪ੍ਰੇਮ ਪਿਆਰ 108 ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਦੇ ਨਾਲ ਰਿਹਾ ਤੇ 108 ਸੰਤ ਬਾਬਾ ਚਮਨ ਦਾਸ ਮਹਾਰਾਜ ਜੀ ਦੇ ਨਾਲ। ਇਸੇ ਤਰ੍ਹਾਂ ਸੰਤ ਬਾਬਾ ਪਿਆਰਾ ਸਿੰਘ ਜੀ ਦਾ ਵੀ ਪਿਆਰ, ਮੌਜੂਦਾ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ, ਉਹ ਵੀ ਉਸੇ ਤਰ੍ਹਾਂ 108 ਸੰਤ ਬਾਬਾ ਦੇਸ ਮਹਾਰਾਜ ਜੀ ਦੇ ਨਾਲ ਮਿਲ ਕੇ ਪਿਆਰ ਭਾਵਨਾ ਦੇ ਨਾਲ ਚੱਲ ਰਹੇ ਹਨ ਇੱਕ ਦੂਸਰੇ ਦੇ ਨਾਲ, ਕਿਉਂਕਿ ਦਸਮ ਪਾਤਸ਼ਾਹ ਮਹਾਰਾਜ ਜੀ ਕਹਿ ਗਏ ਹਨ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਧ ਸੰਗਤ ਜੀ, ਪ੍ਰੇਮ ਹੀ ਹੈ ਇੱਥੇ। ਪਤਾ ਨਹੀਂ ਕਿਹਨੇ ਕਦੋਂ ਕਿਸੇ ਦੇ ਨਾਲੋਂ ਵਿਛੜ ਜਾਣਾ, ਕਿਹਦੀ ਆਖਰੀ ਮੁਲਾਕਾਤ ਹੈ, ਕਿਹਦਾ ਆਖਰੀ ਗੱਲਬਾਤ ਹੈ, ਕਿਹਦਾ ਆਖਰੀ ਮਿਲਾਪ ਹੈ। ਆਪਾਂ ਦੇਖਦੇ ਸੁਣਦੇ ਹਾਂ ਕਿ ਮੈਨੂੰ ਤਾਂ ਕੱਲ੍ਹ ਸ਼ਾਮ ਨੂੰ ਮਿਲਿਆ ਸੀ, ਕੋਈ ਕਹਿੰਦਾ ਸਵੇਰੇ ਮਿਲਿਆ ਸੀ, ਪਤਾ ਨਹੀਂ ਕਿਹਨੇ ਕਦੋਂ ਤੁਰ ਜਾਣਾ ਹੈ। ਇਸ ਵਾਸਤੇ ਆਪਾਂ ਨੂੰ ਚਾਹੀਦਾ ਹੈ ਈਰਖਾ, ਬਖੀਲੀ, ਹੰਕਾਰ, ਹਉਮੈ ਇਹਨਾਂ ਨੂੰ ਛੱਡ ਕੇ ਨਸ਼ਿਆਂ ਦਾ ਕਰੀਏ ਤਿਆਗ, ਮਨ ਵਿੱਚ ਵਸਾਈਏ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਐਸੇ ਸਮਿਆਂ ਤੇ ਆ ਕਰਕੇ ਗੁਰੂ ਚਰਨਾਂ ਵਿੱਚ ਜਦੋਂ ਸੰਗਤੀ ਰੂਪ 'ਚ ਆਪਾਂ ਹਾਜ਼ਰੀਆਂ ਭਰਦੇ ਹਾਂ, ਔਗਣ ਛੱਡ ਕੇ ਜਾਣੇ ਚਾਹੀਦੇ ਨੇ, ਗੁਣਾਂ ਨੂੰ ਧਾਰਨ ਕਰਨਾ ਚਾਹੀਦਾ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਭਾਈ ਰਲ ਮਿਲ ਕੇ ਏਕ ਪਿਤਾ ਏਕ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਪਾਤਸ਼ਾਹ ਜੀ ਕਹਿੰਦੇ ਅੰਮ੍ਰਿਤ ਨਾਮ ਨਿਧਾਨ ਭਾਵ ਨਾਮ ਦਾ ਖਜ਼ਾਨਾ ਹੈ, ਮਿਲ ਕੇ ਇਸ ਨੂੰ ਪੀਣਾ ਕਰੋ। ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਜਿਹਦੇ ਸਿਮਰਨੇ ਕਰਕੇ ਸਾਰੀਆਂ ਤ੍ਰਿਸ਼ਨਾਵਾਂ ਮਿਟ ਜਾਂਦੀਆਂ ਨੇ, ਉਹਦਾ ਸਿਮਰਨ ਕਰਨਾ ਕਰੋ। ਆਓ ਇਸ ਪੌੜੀ ਦੇ ਨਾਲ ਹੀ ਖਿਮਾ ਦੇ ਜਾਚਕ ਹੋਵਾਂਗੇ।
ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਕਰ ਸੇਵਾ ਪਰ ਬ੍ਰਹਮ ਗੁਰ ਭੁਖ ਰਹੈ ਨ ਕਾਈ। ਕਰ ਸੇਵਾ ਪਰ ਬ੍ਰਹਮ ਗੁਰ ਭੁਖ ਰਹੇ
ਨ ਕਾਈ।
ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ। ਤੁਧ ਜੇਵੜ ਤੂੰ ਹੈ ਪਾਰ ਬ੍ਰਹਮ ਨਾਨਕ
ਸਰਣਾਈ।
ਜੇਵੜ ਤੂੰ ਹੈ ਪਾਰ ਬ੍ਰਹਮ ਨਾਨਕ
ਸਰਣਾਈ।
ਜੀ ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ।
ਗੁਰਬਾਣੀ ਸਤਿਪੁਰਖ ਆਪਾਂ ਨੂੰ ਏਕਤਾ ਤੇ ਇਤਫਾਕ ਦਾ ਉਪਦੇਸ਼ ਦਿੰਦੇ ਹਨ। ਇਸੇ ਤਰ੍ਹਾਂ ਗੁਰੂ ਦੇ ਬਚਨਾਂ ਨੂੰ ਕਮਾਈਏ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਭੁੱਲਾਂ ਚੁੱਕਾਂ ਦੀ ਖਿਮਾ ਤੇ ਚਰਨਾਂ ਤੇ ਨਮਸਕਾਰ। ਸਾਰੇ ਸਾਧੂ ਮਹਾਂਪੁਰਖ ਜਿਤਨੇ ਸਟੇਜ ਤੇ ਸੁਭਾਏਮਾਨ ਹਨ, ਸਭਨਾਂ ਤੋਂ ਖਿਮਾ ਤੇ ਸਭਨਾਂ ਦੇ ਚਰਨਾਂ ਤੇ ਨਮਸਕਾਰ ਹੈ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਸਰਵਣ ਕਰਾ ਰਹੇ ਸੀ ਸੰਤ ਬਾਬਾ ਰਣਜੀਤ ਸਿੰਘ ਜੀ ਤੇ ਸੰਤ ਬਾਬਾ ਸੁਖਦੇਵ ਸਿੰਘ ਜੀ ਜਥਾ ਥਰੀਕਿਆਂ ਵਾਲਾ। ਅਸੀਂ ਜੀ ਆਇਆਂ ਆਖਦੇ ਹਾਂ ਸੰਤ ਸਤਨਾਮ ਦਾਸ ਜੀ ਗੱਜਰ ਮਹਿਮੂਦ ਵਾਲੇ। ਜੀ ਆਇਆਂ ਆਖਦੇ ਹਾਂ ਸ਼੍ਰੋਮਣੀ ਸ੍ਰੀ ਗੁਰੂ।